ਈਡੀ ਨੇ ਫਾਈਲਾਂ, ਕਾਗਜ਼ ਪੱਤਰ ਇਕੱਠੇ ਕਰ ਲਏ ਹੈ ਤੇ ਸਾਰਿਆਂ ਨੂੰ ਤਲਬ ਕੀਤਾ ਜਾਣਾ, ਚਾਹੇ ਕਿਸੇ ਨੇ ਘੱਟ ਲੁੱਟਿਆ, ਕਿਸੇ ਨੇ ਵੱਧ। ਉਹ ਅਮਰੂਦ ਬਾਗ ਘੁਟਾਲੇ ਦੇ ਜਿਹੜੇ ਲਾਭ ਲੈ ਗਏ, ਹਾਲਾਂਕਿ ਕਈਆਂ ਨੇ, ਆਈਏਐਸ ਦੀਆਂ ਦੋ ਪਤਨੀਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੁਆਵਜ਼ਾ ਵਾਪਸ ਕਰਨ ਨੂੰ ਤਿਆਰ ਆ, ਔਰ ਉਹਦੇ ਵਿੱਚ ਕੁਝ ਰਿਕਵਰੀ ਹੋਈ ਵੀ ਪੈਸਿਆਂ ਦੀ, ਕੁਝ ਹੋਣੀ ਬਾਕੀ ਆ, ਕੁਝ ਭਗੌੜੇ ਹੋ ਗਏ, ਕਈਆਂ ਨੂੰ ਜ਼ਮਾਨਤ ਮਿਲ ਗਈ, ਕੁਝ ਹੋਇਆ, ਕਦੇ ਕੁਝ ਹੋਇਆ। ਹੁਣ ਵਿਜੀਲੈਂਸ ਨੇ ਜਿੱਥੇ ਕਾਰਵਾਈ ਛੱਡੀ ਸੀ, ਕਿ ਉੱਥੋਂ ਸ਼ੁਰੂ ਕਰੇਗੀ ਈਡੀ ਜਾਂ ਉਹ ਫਿਰ ਮੁੜ ਤੋਂ ਜੜ੍ਹ ਤੇ ਜਾਏਗੀ ਕਿ ਕਿਹਨੇ ਕਿਹਨੇ ਲੁੱਟਿਆ ਮੁਆਵਜ਼ੇ ਦੇ ਨਾਂ ਤੇ?
ਸੰਦੀਪ, punjab vigilance bureau ਤੇ ਕੱਚੇ ਪੈਰੀ ਹੱਥ ਪਾ ਸਕਦੀ ਹੈ, ਪਰ ਈਡੀ ਨਹੀਂ ਕੱਚੇ ਪੈਰੀ ਹੱਥ ਪਾਉਂਦੀ, ਨਾ ਸੀਬੀਆਈ ਕੱਚੇ ਪੈਰੀ ਹੱਥ ਪਾਉਂਦੀ। ਉਹ ਜਦੋਂ ਫੜਦੀ ਹੈ ਤੇ ਫਿਰ ਨਿਤਾਰਾ ਦਿੰਦੀ, ਫਿਰ ਉਹਦਾ ਰਿਜ਼ਲਟ ਸਾਰਿਆਂ ਦੇ ਸਾਹਮਣੇ ਆਉਂਦਾ। ਈਡੀ ਨੇ ਤੇ ਹਜੇ ਬਾਗ ਘੁਟਾਲੇ ਵਾਲੀ ਤਲਬ ਕੀਤੀ ਨਾ, ਤੁਸੀਂ ਅਗਲੇ ਮਹੀਨੇ ਤੱਕ ਦੇਖੋ ਈਡੀ ਨੇ ਸ਼ਰਾਬ ਘੁਟਾਲੇ ਵਾਲੇ ਵੀ ਪੰਜਾਬ ਦੇ ਅਫਸਰ ਤੇ ਪੋਲੀਟੀਸ਼ੀਅਨ ਤਲਬ ਕਰਨੇ ਹੈਗੇ ਨੇ। ਹਜੇ ਤੇ ਅੱਜ ਆਈਏਐਸ ਅਫਸਰਾਂ ਨੂੰ ਜਾਂ ਹੋਰਾਂ ਨੂੰ ਟੱਟੀਆਂ ਲੱਗੀਆਂ ਨੇ, ਕੱਲ੍ਹ ਨੂੰ ਜਿਨ੍ਹਾਂ ਨੇ ਸ਼ਰਾਬ ਪਾਲਿਸੀ ਦੇ ਵਿੱਚ ਜਿਨ੍ਹਾਂ ਦੇ ਸਿਗਨੇਚਰ ਹੋਏ ਉਹਨਾਂ ਨੂੰ ਲੂਜ ਮੋਸ਼ਨ ਲੱਗਣੇ ਹੈਗੇ ਨੇ। ਇਹ ਦੇਖਿਓ ਹੁੰਦਾ ਕੀ ਆ, ਬੜਾ ਕੁਝ ਹੋਣਾ ਹਾਲੇ ਹੈਗੇ, ਕਿਉਂਕਿ ਜਿਨ੍ਹਾਂ ਨੇ ਵੀ ਧੋਖਾ ਕੀਤਾ ਉਹਨਾਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਆ। ਬਾਗ ਘੁਟਾਲਾ ਯਾਰ ਸ਼ਰਮ ਲਾਹ ਕੇ ਰੱਖ ਦਿੱਤੀ ਸੀ ਅਫਸਰਾਂ ਨੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਧੱਜੀਆਂ ਉਡਾ ਦਿੱਤੀਆਂ, ਕਿੱਲੇ ਦੇ ਵਿੱਚ ਢਾਈ ਢਾਈ ਹਜ਼ਾਰ ਬੂਟੇ ਲਾ ਦਿੱਤੇ ਹੈਗੇ ਵੀ ਜਿੰਨਾ ਸਰਕਾਰੀ ਖਜ਼ਾਨਾ ਲੁੱਟਿਆ ਜਾਂਦਾ ਲੁੱਟ ਲਓ। ਮਤਲਬ ਜਿਵੇਂ ਕਹਿੰਦੇ ਹੁੰਦੇ ਨਾ ਪੰਜਾਬ ਦੇ ਲੋਕ ਕਹਿੰਦੇ ਹੁੰਦੇ ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹ ਦਾ, ਇੱਥੇ ਵੀ ਆ ਕੇ ਜਿੰਨਾ ਲੁੱਟ ਲਓ ਲੁੱਟ ਲਓ, ਪਤਾ ਨਹੀਂ ਕਿਹੜੀ ਸੱਤਾ ਆ ਜਾਣੀ ਹੈਗੀ, ਪਤਾ ਨਹੀਂ ਇੱਥੇ ਬਾਅਦ 'ਚ ਮੈਂ ਕੁਰਸੀ ਤੇ ਅਫਸਰ ਲੱਗੇ ਰਹਿਣਾ ਕਿ ਨਹੀਂ ਲੱਗੇ ਰਹਿਣਾ, ਲੁੱਟ ਲਓ ਇੱਕ ਵਾਰ ਪੰਜਾਬ ਦੇ ਪੰਜਾਬ ਦੇ ਪੋਲੀਟੀਸ਼ੀਅਨ ਤੇ ਪੰਜਾਬ ਦੇ ਅਫਸਰ ਪੰਜਾਬ ਨੂੰ ਉਸੇ ਤਰ੍ਹਾਂ ਦੇਖਦੇ ਜਿਵੇਂ ਅਹਿਮਦ ਸ਼ਾਹ ਆਉਂਦਾ ਸੀ, ਉਹੀ ਅੱਜ ਇਹ ਅੱਜ ਦੇ ਅਹਿਮਦ ਸ਼ਾਹ ਨੇ। ਕਿਉਂਕਿ ਜਿਹੜਾ ਉਹ ਖਾ ਕਹਾਣੀ ਬਣੀ ਨਾ ਕਹਾਵਤ, ਉਹ ਸੱਚੀ ਆ ਵੀ ਭਾਈ ਜੋ ਕਮਾਉਂਦੇ ਖਾ ਲਓ, ਪਤਾ ਨਹੀਂ ਅਹਿਮਦ ਸ਼ਾਹ ਨੇ ਆਉਣਾ ਵਾ ਤੇ ਉਹਨੇ ਲੁੱਟ ਕੇ ਲੈ ਜਾਣਾ ਹੈਗਾ। ਤੇ ਇਸ ਅੱਜ ਦੇ ਅਹਿਮਦ ਸ਼ਾਹ ਨੇ ਸਾਡੇ ਬਹੁਤ ਸਾਰੇ ਪੋਲੀਟੀਸ਼ੀਅਨ ਤੇ ਸਾਡੇ ਬਹੁਤ ਸਾਰੇ ਆਫੀਸਰ, ਚਾਹੇ ਉਹ ਆਈਪੀਐਸ ਹੋਣ ਚਾਹੇ ਆਈਏਐਸ ਹੋਣ, ਸਾਰੇ ਬੇਈਮਾਨ ਵੀ ਨਹੀਂ ਆ ਤੇ ਸਾਰੇ ਇਮਾਨਦਾਰ ਵੀ ਨਹੀਂ ਹੈਗੇ, ਪਰ ਬਹੁਤੇ ਬੇਈਮਾਨ ਆ। ਹੁਣ ਰਹੀ ਬਾਗ ਘੁਟਾਲੇ ਦੇ ਵਿੱਚ punjab vigilance bureau, ਦੇਖੋ ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕਰ ਚੁੱਕੇ ਹਾਂ ਕਿ ਜਿਹੜੀਆਂ ਵਿਧਵਾ ਸੀ ਵਿਚਾਰੀਆਂ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਥਾਣੇ ਬੁਲਾਇਆ ਗਿਆ। ਜਿਹੜੀਆਂ ਬੀਬੀਆਂ ਪਚਾਨਵੇਂ ਪਚਾਨਵੇਂ ਸਾਲ ਦੀਆਂ ਬਜ਼ੁਰਗ ਸੀ ਉਹਨਾਂ ਨੂੰ ਥਾਣੇ ਬੁਲਾਇਆ ਗਿਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਪਰ ਜਿਹੜੀਆਂ ਸ਼ਹਿਜ਼ਾਦੀਆਂ ਸੀ ਜਾਂ ਰਾਣੀਆਂ ਸੀ ਜਾਂ ਪਟਰਾਣੀਆਂ ਸੀ ਜਾਂ ਮਹਾਰਾਣੀਆਂ ਸੀ, ਉਹਨਾਂ ਨੂੰ ਨਹੀਂ ਵਿਜੀਲੈਂਸ ਹੱਥ ਪਾ ਸਕਿਆ ਗਿਆ। ਹੁਣ ਦੇਖਦੇ ਹਾਂ ਕਿ ਈਡੀ ਨੇ ਨੋਟਿਸ ਕੱਢਣੇ ਤੇ ਸ਼ੁਰੂ ਕਰ ਦਿੱਤੇ ਹੈਗੇ, ਕਈ ਅਫਸਰਾਂ ਨੂੰ ਭਾਜੜਾਂ ਪੈ ਗਈਆਂ ਹੈਗੀਆਂ, ਉਹਨਾਂ ਨੂੰ ਤੇ ਕੱਲ੍ਹ ਦੀ ਨੀਂਦ ਨਹੀਂ ਆ ਰਹੀ। ਜਿੱਦਣ ਇਹ ਖਬਰਾਂ ਆ ਗਈਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈਆਂ ਕਿ ਈਡੀ ਨੇ ਨੋਟਿਸ ਕੱਢਤੇ ਨੇ, ਉਹ ਹੁਣ ਭੱਜੇ ਫਿਰਦੇ ਨੇ। ਹੁਣ ਆਹ ਜਿਹੜਾ ਬਾਗ ਘੁਟਾਲਾ, ਇਹਦੇ ਦੋਸ਼ੀ ਫੜੇ ਜਾਣੇ ਚਾਹੀਦੇ। ਹੁਣ ਦੇਖੋ ਪੰਜਾਬ ਦੇ ਵਿੱਚ ਇੱਕ ਨਵਾਂ ਕਾਨੂੰਨ ਬਣ ਗਿਆ, ਮੈਨੂੰ ਲੱਗਦਾ ਕਿ ਇਹ ਕਾਨੂੰਨ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਲਾਗੂ ਹੋ ਜਾਣਾ ਚਾਹੀਦਾ। ਇੱਦਾਂ ਦੇ ਫਿਰ ਜਿਹੜੇ ਵਿਜੇ ਮਾਲਿਆ, ਨੀਰਵ ਮੋਦੀ, ਲਲਿਤ ਮੋਦੀ ਜਿਹੜੇ ਬਾਹਰ ਭੱਜ ਗਏ ਨੇ, ਉਹਨਾਂ ਜਿੰਨਾ ਲੁੱਟਿਆ ਉਹ ਕਹਿੰਦੇ ਕਿ ਉਹ ਵੀ ਕਹਿਣ ਕਿ ਭਾਰਤ ਸਰਕਾਰ ਨੂੰ ਅਸੀਂ ਪੈਸੇ ਜਮ੍ਹਾਂ ਕਰਵਾ ਦਿੰਦੇ ਹਾਂ ਤੇ ਸਾਨੂੰ ਜੇਲ੍ਹ ਨਾ ਭੇਜਿਓ। ਤੇ ਪੰਜਾਬ ਦੇ ਵਿੱਚ ਵੀ ਲੋਕਾਂ ਨੇ ਮਿਲ ਮੁਲ ਕੇ, ਅਫਸਰਾਂ ਨਾਲ ਮਿਲ ਕੇ ਇਹ ਕਰਤਾ ਕਿ ਜਿਹੜੇ ਅਸੀਂ ਮੁਆਵਜ਼ੇ ਦੇ ਪੈਸੇ ਲਏ ਨੇ ਅਸੀਂ ਖਜ਼ਾਨੇ 'ਚ ਜਮ੍ਹਾਂ ਕਰਵਾ ਦਿੰਦੇ, ਸਾਡੇ ਦੇ ਖਿਲਾਫ ਕੇਸ ਨਾ ਦਰਜ ਕਰ ਲਿਓ। ਇੱਕ ਨਵੀਂ ਪੰਜਾਬ ਦੇ ਵਿੱਚ ਰੀਤ, ਇਹਨੂੰ ਤੇ ਇੱਕ ਹਿੰਦੁਸਤਾਨ ਦੇ ਇੱਕ ਮਾਡਲ ਬਣਾ ਦੇਣਾ ਚਾਹੀਦਾ ਹੈਗਾ। ਹੁਣ ਦੇਖਦੇ ਕਿ ਈਡੀ ਨੇ ਨੋਟਿਸ ਤੇ ਕੱਢਿਆ ਹੈਗਾ ਕਿ ਵੱਡੇ ਲੋਕਾਂ ਨੂੰ ਕਦੋਂ ਨੋਟਿਸ ਆਉਂਦਾ, ਵੱਡੇ ਅਫਸਰਾਂ ਨੂੰ ਕਦੋਂ ਨੋਟਿਸ ਆਉਂਦਾ, ਫਿਰ ਉਹ ਕਿਹੜੀ ਮਾਂ ਨੂੰ ਮਾਸੀ ਆਖਣਗੇ। ਔਰ ਈਡੀ ਜਿਸ ਹਿਸਾਬ ਦੇ ਨਾਲ ਲੱਗੀ ਹੈਗੀ ਨਾ, ਮੈਨੂੰ ਲੱਗਦਾ ਕਿ ਬਾਗ ਘੁਟਾਲੇ ਤੋਂ ਗੱਲ ਤੁਰੀ ਆ, ਇਹ ਜਾ ਕੇ ਖਤਮ ਹੋਣੀ ਆ ਐਕਸਾਈਜ਼ ਪਾਲਿਸੀ ਤੇ। ਤੇ ਜੋ ਜਾਣਕਾਰ ਦੱਸਦੇ ਨੇ ਕਿ ਜਲਦ ਉਹਨਾਂ ਦੇ ਵੀ ਕੁੰਡੇ ਖੜਕਣ ਵਾਲੇ ਨੇ, ਜਦੋਂ ਦਰਵਾਜ਼ੇ ਖੋਲ੍ਹਣਗੇ ਤੇ ਈਡੀ ਦਾ ਨੋਟਿਸ ਹੋਊਗਾ ਬਰੂਹਾਂ ਤੇ, ਉਹਦੇ 'ਚ ਅਫਸਰ ਵੀ ਨੇ ਤੇ ਪੰਜਾਬ ਦੇ ਪੋਲੀਟੀਸ਼ਨ ਵੀ ਆ, ਤੇ ਫਿਰ ਕੀ ਕਹਿਣਗੇ, ਇਹ ਧੱਕਾ ਕਰਦੀ ਜੀ ਸੈਂਟਰ ਸਰਕਾਰ। ਮਤਲਬ ਠੱਗੀਆਂ ਵੀ ਮਾਰੋ, ਪੰਜਾਬ ਨੂੰ ਲੁੱਟੋ ਵੀ, ਪੰਜਾਬ ਦੇ ਖਜ਼ਾਨੇ ਨੂੰ ਵੀ ਲੁੱਟੋ, ਤੇ ਜੇ ਕੋਈ ਏਜੰਸੀ ਕਾਰਵਾਈ ਕਰਦੇ ਤੇ ਫਿਰ ਧੱਕਾ ਹੁੰਦਾ। ਤੇ ਜੇ ਪੰਜਾਬ ਦੇ ਵਿੱਚ ਕਾਂਗਰਸੀਆਂ ਨੂੰ ਵਿਜੀਲੈਂਸ ਵਾਲੇ ਫੜਨ, ਫਿਰ ਪੰਜਾਬ ਸਰਕਾਰ ਕਹਿੰਦੀ ਹੈ ਕਿ ਮੈਰਿਟ ਤੇ ਕੰਮ ਹੋ ਰਿਹਾ, ਵੀ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਵਾ ਉਹ ਬਖਸ਼ੇ ਨਹੀਂ ਜਾਣੇ ਚਾਹੀਦੇ। ਤੇ ਜਦ ਉਹਨਾਂ ਦੇ ਅਫਸਰ ਜਾਂ ਪੋਲੀਟੀਸ਼ੀਅਨ ਨੂੰ ਜੋ ਨੋਟਿਸ ਆਉਂਦੇ ਨੇ, ਫਿਰ ਕਹਿੰਦੇ ਕਿ ਸੈਂਟਰ ਧੱਕਾ ਕਰ ਰਿਹਾ। ਕੋਈ ਨਾ ਕੋਈ ਤੇ ਕਿਤੇ ਤੇ ਸਾਨੂੰ ਖੜਨਾ ਪਊਗਾ ਨਾ ਯਾਰ। ਇਹ ਤਾਂ ਨਹੀਂ ਹੈ ਕਿ ਤੁਹਾਡੀ ਏਜੰਸੀ ਏਜੰਸੀ ਆ ਤੇ ਦੂਜੀ ਏਜੰਸੀ ਦੂਜੀ ਏਜੰਸੀ ਆ, ਨਹੀਂ, ਜਿਹੜਾ ਵੀ ਚੋਰ ਹੈ ਜਿਹਨੇ ਲੁੱਟਿਆ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਹੁਣ ਦੇਖਦੇ ਹਾਂ ਕਿ ਈਡੀ ਦਾ ਵੱਡੇ ਲੋਕਾਂ ਨੂੰ ਕਦੋਂ ਨੋਟਿਸ ਆਉਂਦਾ ਹੈਗਾ ਤੇ ਫਿਰ ਉਹਨਾਂ ਦੇ ਕੀ ਸੇ ਭਾਅ ਬਣਦੀ ਹੈਗੀ ਆ। ਪਰ ਇਹ ਘੁਟਾਲਾ ਘੱਟੋ ਘੱਟ ਕਹਿੰਦੇ ਪੰਜ ਛੇ ਸੌ ਕਰੋੜ ਰੁਪਏ ਦਾ ਸੀ ਜਿਹਦੇ 'ਚ ਕਈ ਸੌਦੇ ਵੀ ਹੋ ਗਏ ਸੀ, ਕਈਆਂ ਦੀਆਂ ਡੀਲਾਂ ਹੋ ਗਈਆਂ ਸੀ, ਕਈਆਂ ਨੇ ਪੈਸੇ ਵੀ ਜਮ੍ਹਾਂ ਕਰਾਤੇ, ਹਲੇ ਵੀ ਕੋਈ ਪਚਵੰਜਾ ਕਰੋੜ ਰੁਪਈਆ ਬਚਿਆ ਜਿਹੜਾ ਹਲੇ ਤੱਕ ਜਮ੍ਹਾਂ ਨਹੀਂ ਕਰਵਾਇਆ ਹੈਗਾ।
ਜੀ,
ਹੁਣ ਜਿਹੜੇ ਸਵਾਲ ਆਈ ਏ ਐਸ ਅਫਸਰਾਂ ਦਾ ਆਇਆ ਹੈਗਾ ਨਾ, ਹੁਣ ਆਈ ਏ ਐਸ ਅਫਸਰਾਂ ਦੇ ਘਰ ਵਾਲੀਆਂ ਦੇ ਖਾਤਿਆਂ 'ਚ ਪੈਸੇ ਗਏ ਨੇ, ਤੇ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦੀ ਸੀ ਕਿ ਤੁਹਾਡੀਆਂ ਪੰਜਾਬ ਦੀ ਜਨਤਾ ਸਹੁੰਆਂ ਖਾਂਦੇ ਨੇ ਕਿ ਤੁਸੀਂ ਨਿਰਪੱਖ ਜਾਂਚ ਕਰਵਾਉਂਦੇ ਹੋ, ਵਿਰੋਧੀਆਂ ਨੂੰ ਤੇ ਤੁਸੀਂ ਬਖਸ਼ਦੇ ਨਹੀਂ ਹੋ, ਔਰ ਤੁਸੀਂ ਆਪਣੇ ਵੀ ਮੰਤਰੀ ਤੇ ਐਮ ਐਲ ਏ ਟੰਗੇ ਹੋ, ਜਿਸ ਕਰਕੇ ਪੰਜਾਬ ਦੀ ਜਨਤਾ ਤੁਹਾਡੀ ਕਦਰ ਕਰਦੀ ਹੈ। ਪਰ ਜਿਹੜੇ ਆਈ ਏ ਐਸ ਅਫਸਰ ਕੋਈ ਕਾਰਵਾਈ ਕਰਦੇ ਨੇ ਕਰਪਸ਼ਨ ਦੇ ਕੇਸ ਦੇ ਵਿੱਚ, ਤੁਸੀਂ ਪਿੱਛੇ ਹਟ ਜਾਂਦੇ ਹੋ। ਇਵੇਂ ਨਾ ਕਰੋ। ਜੇ ਤੁਹਾਨੂੰ ਲੱਗਦਾ ਕਿ ਕਿਸੇ ਆਈ ਏ ਐਸ ਅਫਸਰ ਨੇ ਗਲਤੀ ਕੀਤੀ ਆ ਜਾਂ ਕਿਸੇ ਪੁਲਿਸ ਅਫਸਰ ਨੇ ਕੀਤੀ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜੇ ਦੋ ਅਫਸਰ ਨੇ, ਜਿਹੜੇ ਇੱਕ ਡਿਪਟੀ ਕਮਿਸ਼ਨਰ ਲੈਵਲ ਦੇ ਨੇ, ਇੱਕ ਸੈਕਟਰੀ ਲੈਵਲ ਦੇ, ਜਦ ਇਹਨਾਂ ਦੇ ਖਾਤਿਆਂ 'ਚ ਪੈਸੇ ਆ ਚੁੱਕੇ ਨੇ, ਫਿਰ ਜੇ ਇੱਕ ਪਿੰਡ ਦੀ ਬਾਕਰਪੁਰ ਦੀ ਵਿਡੋ ਉਹ ਵੀ ਦੋਸ਼ੀ ਆ ਤੇ ਇੱਕ ਪਚਾਨਵੇਂ ਸਾਲ ਦੀ ਬੀਬੀ ਵੀ ਦੋਸ਼ੀ ਆ, ਫਿਰ ਇਹ ਅਫਸਰਾਂ ਦੀਆਂ ਘਰਵਾਲੀਆਂ ਵੀ ਦੋਸ਼ੀ ਨੇ। ਹਾਲਾਂਕਿ ਉਹਨਾਂ ਅਫਸਰਾਂ ਦੀਆਂ ਘਰਵਾਲੀਆਂ ਦਾ ਕੋਈ ਕਸੂਰ ਨਹੀਂ ਆ, ਬੇਈਮਾਨ ਤੇ ਅਫਸਰ ਹੋਣਗੇ ਨਾ ਜਿੰਨਾ ਲਾਲਚ ਆ ਗਿਆ। ਹੋ ਸਕਦਾ ਕਿ ਬੇਈਮਾਨੀ ਨਾ ਹੋਵੇ, ਲਾਲਚ ਆ ਜਾਂਦਾ ਬੰਦੇ ਨੂੰ।
ਉਹਨਾਂ ਦੀ ਰਸੂਖਦਾਰੀ ਬਿਨਾਂ ਤੇ ਪਤਨੀਆਂ ਕੀ ਕਰ ਲੈਣਗੀਆਂ?
ਮੇਰੇ ਕਹਿਣ ਦਾ ਮਤਲਬ ਕਿ ਵੀ ਇਹਨਾਂ ਨੇ ਪੈਸਾ ਆਪਣੀਆਂ ਘਰ ਵਾਲੀਆਂ ਦੇ ਪਵਾ ਕੇ ਉਹਨਾਂ ਨੂੰ ਵੀ ਵਿਚਾਰੀਆਂ ਨੂੰ ਫਸਾ ਦਿੱਤਾ ਹੈਗਾ। ਮੈਂ ਕਹਿੰਦਾ ਭਾਵੇਂ ਬੇਈਮਾਨ ਨਾ ਹੋਣ, ਪਰ ਲਾਲਚ ਬੁਰੀ ਬਲਾ ਹੁੰਦੀ ਨਾ, ਬੰਦੇ ਦੇ ਮੂੰਹ 'ਚ ਲਾਲਾਂ ਆ ਗਈਆਂ ਵੀ ਯਾਰ ਜਿੱਥੇ ਵਗਦੀ ਗੰਗਾ ਦੇ ਵਿੱਚ ਆਪਾਂ ਵੀ ਨਹਾ ਲੈਂਦੇ ਆ। ਨਹਾਤਾ ਤੇ ਇਹਨਾਂ ਅਫਸਰਾਂ ਨੇ ਆ, ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਅਸੀਂ ਅੜਿੱਕੇ ਆ ਜਾਂਗੇ। ਹੁਣ ਉਹ ਅੜਿੱਕੇ ਆ ਗਏ ਨੇ ਤੇ ਮੁਸੀਬਤ ਵੱਧ ਗਈ ਹੈਗੀ ਆ। ਹੁਣ ਕਹਿੰਦੇ ਕਿ ਜਿਹੜੇ ਬਿਊਰੋਕ੍ਰੇਸੀ ਲੌਬੀ ਦੇ ਵਿੱਚ ਭਾਜੜਾਂ ਪਈਆਂ ਹੋਈਆਂ ਨਾ ਕਿ ਯਾਰ ਈਡੀ ਦਾ ਨੋਟਿਸ ਆ ਗਿਆ ਤੇ ਪੰਗਾ ਪੈ ਜਾਣਾ, ਕਿਉਂਕਿ ਜਿਹੜਾ ਸ਼ਰਾਬ ਪਾਲਿਸੀ ਨੂੰ ਲੈ ਕੇ ਈਡੀ ਦੇ ਤੇ ਸੀਬੀਆਈ ਦੀਆਂ ਪਹਿਲੀਆਂ ਪੇਸ਼ੀਆਂ ਹੋ ਚੁੱਕੀਆਂ ਨੇ, ਹੁਣ ਪੋਲੀਟੀਸ਼ਨ ਰਹਿ ਗਏ ਨੇ। ਤੇ ਮੈਨੂੰ ਲੱਗਦਾ ਕਿ ਅਗਲੀ ਜਿਹੜੀ ਵਾਰੀ ਉਹ ਪੰਜਾਬ ਦੇ ਪੋਲੀਟੀਸ਼ੀਅਨਾਂ ਦੀ ਹੋਏਗੀ, ਜਿਨ੍ਹਾਂ ਨੇ ਦਿੱਲੀ ਦੀ ਐਕਸਾਈਜ਼ ਪਾਲਿਸੀ, ਜਿਸ ਐਕਸਾਈਜ਼ ਪਾਲਿਸੀ ਦੇ ਵਿੱਚ ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਨੇ, ਹੋਰ ਬਹੁਤ ਸਾਰੇ ਲੋਕ ਨੇ, ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਨਹੀਂ ਮਿਲ ਰਹੀ ਹੈਗੀ, ਉਹ ਪਾਲਿਸੀ ਤੇ ਪੰਜਾਬ 'ਚ ਲਾਗੂ ਕੀਤੀ ਗਈ ਸੀ, ਤੇ ਉਹਨਾਂ ਦੇ ਵੀ ਦਿਨ ਕਹਿੰਦੇ ਜੋ ਜਾਣਕਾਰ ਦੱਸਦੇ ਆਉਣ ਵਾਲੇ ਨੇ।